ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨਾਵਾਂ। ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਿ ਕੈ, ਆਪਣੋ ਉਦਰ ਭਰੈ। ਸੁਆਨ ਪੂਛ ਜਿਉ ਹੋਏ ਨਾ ਸੋਧੋ, ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਸੁਆਨ ਪੂਛ ਜਿਉ ਹੋਏ ਨਾ ਸੋਧੋ, ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਹਲਤ ਪਲਤ ਦੇ ਰਖਿਅਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਮੁਕੱਦਸ ਅਸਥਾਨ ਤੇ ਬੜੇ ਪਿਆਰ ਸਤਕਾਰ ਸਹਿਤ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਨਾਲ ਆਪ ਸਭ ਜੁੜੇ ਹੋਏ ਹੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿਚਾਰ ਮਹਾਰਾਜ ਰੋਜ਼ ਆਪਣੇ ਪਾਸੋਂ ਆਪ ਹੀ ਕਰਵਾ ਲੈਂਦੇ ਨੇ। ਅੱਜ ਮਹਾਰਾਜ ਜੀ ਦਾ ਪਾਵਨ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਦੇਵ ਗੰਧਾਰੀ ਅੰਦਰ ਤਿੰਨ ਬਚਨ ਨੇ ਜੀ ਸਤਿਗੁਰੂ ਜੀ ਦੇ। ਅੱਜ ਪਹਿਲਾ ਬਚਨ ਸਤਿਗੁਰੂ ਜੀ ਦਾ ਆਪਾਂ ਵਿਚਾਰਨਾ, ਤੁਸੀਂ ਪਿਆਰ ਨਾਲ ਸੁਣਿਆ। ਪੰਜ ਸੌ ਛੱਤੀ ਅੰਗ ਤੇ ਰਾਗ ਰਾਗ ਦੇਵ ਗੰਧਾਰੀ ਅੰਦਰ ਇਹ ਬਾਣੀ ਦਰਜ ਹੈ ਜੀ ਗੁਰੂ ਸਾਹਿਬ ਜੀ ਦੀ। ਆਓ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰਿਓ ਪ੍ਰਵਾਨ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਪਰਮਾਤਮਾ ਬੇਅੰਤ ਹੈ, ਸਰਬ ਕਲਾ ਸਮਰੱਥ ਹੈ। ਰੋਮ ਰੋਮ ਵਿੱਚ, ਘਟ ਘਟ ਵਿੱਚ ਉਸ ਮਾਲਕ ਦਾ ਵਾਸ ਹੈ। ਉਹ ਹੈ ਇੱਕ ਪਰ ਅਨੇਕਾਂ ਵਿੱਚ ਸਮਾਇਆ ਹੋਇਆ ਹੈ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ, ਜੇ ਵਾਹਿਗੁਰੂ ਨੂੰ ਪਾਉਣਾ ਹੋਵੇ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਾਲਕ ਦੀ ਪ੍ਰਾਪਤੀ ਹੋ ਜਾਂਦੀ ਹੈ। ਰਾਗ ਦੇਵ ਗੰਧਾਰੀ ਮਹੱਲਾ ਨਾਵਾਂ। ਦੇਵ ਗੰਧਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਜੋਤ ਨੇ ਆਪਣੇ ਨੌਵੇਂ ਸਰੂਪ ਦੇ ਅੰਦਰ ਇਸ ਅੰਮ੍ਰਿਤ ਬਾਣੀ ਨੂੰ ਉਚਾਰਨ ਕੀਤਾ ਹੈ। ਮਹਾਰਾਜ ਕਹਿੰਦੇ ਆ, ਯਹ ਮਨ ਨੈਕ ਨਾ ਕਹਿਓ ਕਰੈ। ਸਤਿਗੁਰੂ ਜੀ ਇਸ ਮਨ ਦੀ ਗੱਲ ਕਰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਬਾਰ-ਬਾਰ ਮਨ ਨੂੰ ਹੀ ਤੇ ਸਮਝਾਉਂਦੇ ਆ, ਮਨ ਨੂੰ ਹੀ ਤੇ ਮੁਖਾਤਿਬ ਕਰਦੇ ਆ। ਸਾਧ ਸੰਗਤ, ਕਿਉਂਕਿ ਸਾਰੀ ਖੇਡ ਹੀ ਇਸ ਮਨ ਦੀ ਹੈ। ਜਿਸ ਬੰਦੇ ਨੇ ਆਪਣੇ ਮਨ ਨੂੰ ਆਪਣੇ ਕਾਬੂ ਵਿੱਚ ਕਰ ਲਿਆ, ਜਿਸ ਬੰਦੇ ਦਾ ਮਨ ਉਹਦੇ ਕੰਟਰੋਲ ਵਿੱਚ ਆ ਗਿਆ, ਸਮਝ ਲਓ ਉਹ ਆਪਣੀਆਂ ਦਸੇ ਇੰਦਰੀਆਂ ਤੇ ਕਾਬੂ ਪਾ ਲੈਂਦਾ ਹੈ। ਪਰ ਜਿਹਦਾ ਆਪਣੇ ਮਨ ਤੇ ਹੀ ਕਾਬੂ ਨਹੀਂ, ਯਾਦ ਰੱਖਿਓ ਉਹ ਆਪਣੀਆਂ ਇੰਦਰੀਆਂ ਨੂੰ ਵੀ ਕਾਬੂ ਵਿੱਚ ਨਹੀਂ ਰੱਖ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਬਸ ਮਨ ਦੀ ਲਗਾਮ ਤੇਰੇ ਹੱਥ ਵਿੱਚ ਆ ਗਈ ਨਾ, ਫਿਰ ਤੂੰ ਜਿਵੇਂ ਚਾਹੇਗਾ ਤੇਰੀਆਂ ਸਾਰੀਆਂ ਇੰਦਰੀਆਂ ਉਸੇ ਤਰ੍ਹਾਂ ਦੀਆਂ ਕਿਰਿਆ ਕਰਨਗੀਆਂ। ਪਰ ਜੇ ਮਨ ਦੀ ਲਗਾਮ ਤੇਰੇ ਹੱਥ ਵਿੱਚ ਨਹੀਂ ਆ ਰਹੀ, ਫਿਰ ਮਤ ਸੋਚ ਲਵੀਂ ਤੂੰ ਜੋ ਚਾਹੇ ਅੱਖਾਂ ਉਹ ਵੇਖਣ ਨਾ, ਤੂੰ ਜੋ ਚਾਹੇ ਕੰਨ ਉਹ ਸੁਣਨ ਨਾ। ਮਹਾਰਾਜ ਕਹਿਣ ਲੱਗੇ, ਫਿਰ ਇਹ ਸਾਰੀਆਂ ਇੰਦਰੀਆਂ ਆਪਣੀ ਮਰਜ਼ੀ ਕਰਦੀਆਂ ਨੇ, ਉਹ ਤੇ ਤੇਰੀ ਮਰਜ਼ੀ ਨਹੀਂ ਚੱਲਦੀ। ਮਨ ਵਿੱਚ ਖਿਆਲ ਤੇ ਤੇਰੇ ਵੀ ਬਹੁਤ ਆਉਂਦੇ ਆ, ਪਰ ਅੱਖਾਂ ਕਹਿੰਦੀਆਂ ਨਹੀਂ, ਤੇਰੀ ਇੱਕ ਨਹੀਂ ਚੱਲਣ ਦੇਣੀ, ਜੋ ਸਾਡਾ ਜੀ ਕਰੇਗਾ ਅਸੀਂ ਉਹ ਦੇਖਾਂਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਾਈ ਇਹ ਮਨ ਕਾਬੂ ਵਿੱਚ ਆਉਣਾ ਚਾਹੀਦਾ ਹੈ। ਆਖਦੇ ਇਸ ਮਨ ਨੂੰ ਸਮਝਾਉਣਾ ਬਹੁਤ ਆ, ਇਸ ਮਨ ਨੂੰ ਕਹੀਦਾ ਬਹੁਤ ਹੈ ਕਿ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਇਸ ਮਨ ਨੂੰ ਬਹੁਤ ਸਮਝਾਈਦਾ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਇਸ ਮਨ ਨੂੰ ਬਹੁਤ ਕਹੀ ਕਹੀਦਾ ਕਿ ਇਹ ਮਨਾ ਇਸ ਸੰਸਾਰ ਵਿੱਚ ਆਇਆ, ਜ਼ਿੰਦਗੀ ਦਾ ਕੁਝ ਪਤਾ ਨਹੀਂ ਕਦੋਂ ਇਹ ਜ਼ਿੰਦਗੀ ਜਵਾਬ ਦੇ ਜਾਏ। ਇਸ ਮ੍ਰਿਤ ਮੰਡਲ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ ਪਹਿਲਾਂ ਘੱਟੋ ਘੱਟ ਉਸ ਮਾਲਕ ਦਾ ਨਾਮ ਤੇ ਚੇਤੇ ਕਰ।
ਉਹਦੀ ਇਬਾਦਤ ਤੇ ਕਰ ਕਰ ਘੱਟ ਤੋਂ ਘੱਟ।
ਉਹਦੀ ਇਬਾਦਤ ਤੇ ਕਰ ਘੱਟ ਤੋਂ ਘੱਟ।
ਸਤਿਗੁਰੂ ਜੀ ਆਖਦੇ, ਯਹ ਮਨ ਨੈਕ ਨਾ ਕਹਿਓ ਕਰੈ।
ਸਤਿਗੁਰੂ ਜੀ ਆਖਦੇ, ਯਹ ਮਨ ਨੈਕ ਨ ਕਹਿਓ ਕਰੈ।
ਇਹ ਮਨ, ਨੈਕ ਦਾ ਅਰਥ ਹੈ ਰੱਤਾ ਭਰ ਵੀ ਨਹੀਂ ਮੰਨਦਾ ਮੇਰਾ ਕਹਿਣਾ।
ਇਹ ਮਨ, ਨੈਕ ਦਾ ਅਰਥ ਹੈ ਰੱਤਾ ਭਰ ਵੀ ਨਹੀਂ ਮੰਨਦਾ ਮੇਰਾ ਕਹਿਣਾ।
ਇਹ ਮਨ ਇੰਨਾ ਕੁ ਢੀਠ ਹੋਇਆ ਪਿਆ, ਇਹਨੂੰ ਮੈਂ ਕਹਿ ਕਹਿ ਕੇ ਥੱਕ ਗਿਆ, ਤੂੰ ਨਾਮ ਜਪ ਲੈ, ਤੂੰ ਬਾਣੀ ਪੜ੍ਹ ਲੈ, ਤੂੰ ਗੁਰੂ ਦੇ ਚਰਨਾਂ ਵਿੱਚ ਜੁੜ ਜਾ, ਪਰ ਇਹ ਮਨ ਵਿਕਾਰਾਂ ਵਿੱਚ ਇੰਨਾ ਕੁ ਰਤਿਆ ਪਿਆ ਹੈ, ਮਨ ਮੇਰੀ ਇੱਕ ਵੀ ਕਹੀ ਹੋਈ ਗੱਲ ਨੂੰ ਨਹੀਂ ਮੰਨਦਾ ਪਿਆ।
ਇਹ ਮਨ ਇੰਨਾ ਕੁ ਢੀਠ ਹੋਇਆ ਪਿਆ, ਇਹਨੂੰ ਮੈਂ ਕਹਿ ਕਹਿ ਕੇ ਥੱਕ ਗਿਆ। ਤੂੰ ਨਾਮ ਜਪ ਲੈ, ਤੂੰ ਬਾਣੀ ਪੜ੍ਹ ਲੈ, ਤੂੰ ਗੁਰੂ ਦੇ ਚਰਨਾਂ ਵਿੱਚ ਜੁੜ ਜਾ, ਪਰ ਇਹ ਮਨ ਵਿਕਾਰਾਂ ਵਿੱਚ ਇੰਨਾ ਕੁ ਰਤਿਆ ਪਿਆ ਹੈ, ਮਨ ਮੇਰੀ ਇੱਕ ਵੀ ਕਹੀ ਹੋਈ ਗੱਲ ਨੂੰ ਨਹੀਂ ਮੰਨਦਾ ਪਿਆ।
ਯਹ ਮਨ ਨੈਕ ਨਾ ਕਹਿਓ ਕਰੈ।
ਯਹ ਮਨ ਨੈਕ ਨਾ ਕਹਿਓ ਕਰੈ।
ਇਹ ਮਨ ਨੂੰ ਮੈਂ ਜਿੰਨਾ ਮਰਜ਼ੀ ਸਮਝਾਵਾਂ, ਪਰ ਮੇਰੀ ਕਹੀ ਗੱਲ ਨੂੰ ਨਹੀਂ ਮੰਨਦਾ।
ਇਹ ਮਨ ਨੂੰ ਮੈਂ ਜਿੰਨਾ ਮਰਜ਼ੀ ਸਮਝਾਵਾਂ, ਪਰ ਮੇਰੀ ਕਹੀ ਗੱਲ ਨੂੰ ਨਹੀਂ ਮੰਨਦਾ।
ਮਹਾਰਾਜ ਆਖਦੇ ਆ, ਸੀਖ ਸਿਖਾਏ ਰਹਿਓ ਆਪਣੀ ਸੀ।
ਮਹਾਰਾਜ ਆਖਦੇ ਆ, ਸੀਖ ਸਿਖਾਏ ਰਹਿਓ ਆਪਣੀ ਸੀ।
ਮੈਂ ਇਹਨੂੰ ਆਪਣਾ ਜਾਣ ਕੇ ਬੜੀਆਂ ਸਿੱਖਿਆ ਦਿੱਤੀਆਂ ਨੇ, ਇਹਨੂੰ ਬੜਾ ਸਮਝਾਇਆ, ਆਪਾਂ ਐਵੇਂ ਕਰਨਾ, ਐਵੇਂ ਤੇਰਾ ਭਲਾ ਹੋਣਾ, ਐਵੇਂ ਤੇਰੀ ਜ਼ਿੰਦਗੀ ਸੁਚੱਜੀ ਹੋ ਜਾਣੀ ਹੈ, ਐਵੇਂ ਤੇਰਾ ਦੁਨੀਆ ਤੇ ਆਇਆਂ ਦਾ ਸਫਲ ਹੋਣਾ, ਉਹ ਲੋਕ ਵਿੱਚ ਵੀ ਸੁੱਖ ਮਿਲੇਗਾ, ਪਰਲੋਕ ਵਿੱਚ ਵੀ ਸੁੱਖ ਮਿਲੇਗਾ।
ਮੈਂ ਇਹਨੂੰ ਆਪਣਾ ਜਾਣ ਕੇ ਬੜੀਆਂ ਸਿੱਖਿਆ ਦਿੱਤੀਆਂ ਨੇ, ਇਹਨੂੰ ਬੜਾ ਸਮਝਾਇਆ, ਆਪਾਂ ਐਵੇਂ ਕਰਨਾ, ਐਵੇਂ ਤੇਰਾ ਭਲਾ ਹੋਣਾ, ਐਵੇਂ ਤੇਰੀ ਜ਼ਿੰਦਗੀ ਸੁਚੱਜੀ ਹੋ ਜਾਣੀ ਹੈ, ਐਵੇਂ ਤੇਰਾ ਦੁਨੀਆ ਤੇ ਆਇਆਂ ਦਾ ਸਫਲ ਹੋਣਾ, ਉਹ ਲੋਕ ਵਿੱਚ ਵੀ ਸੁੱਖ ਮਿਲੇਗਾ, ਪਰਲੋਕ ਵਿੱਚ ਵੀ ਸੁੱਖ ਮਿਲੇਗਾ।
ਇਹਨੂੰ ਬੜਾ ਸਮਝਾਇਆ ਸਮਝਾਇਆ, ਪਰ ਇਹ ਮਨ ਗੁਰੂ ਦੀ ਮੱਤ ਵੱਲ ਨਹੀਂ ਚੱਲਦਾ, ਗੁਰੂ ਦੀ ਤੇ ਮੱਤ ਮੰਨਦੇ ਹੀ ਨਹੀਂ ਹੈ।
ਇਹਨੂੰ ਬੜਾ ਸਮਝਾਇਆ ਸਮਝਾਇਆ ਪਰ ਮਨ ਗੁਰੂ ਦੀ ਮੱਤ ਵੱਲ ਨਹੀਂ ਚੱਲਦਾ, ਗੁਰੂ ਦੀ ਤੇ ਮੱਤ ਮੰਨਦੇ ਨਹੀਂ।
ਇਹ ਗੁਰੂ ਦੀ ਸਿੱਖਿਆ ਤੇ ਨਹੀਂ ਤੁਰਦਾ, ਗੁਰੂ ਦੇ ਬਚਨ, ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਦਾ।
ਇਹ ਗੁਰੂ ਦੀ ਸਿੱਖਿਆ ਤੇ ਨਹੀਂ ਤੁਰਦਾ, ਗੁਰੂ ਦੇ ਬਚਨ, ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਦਾ।
ਇਹਦੇ ਅੰਦਰ ਗੁਰਮਤ ਨਹੀਂ, ਇਹਦੇ ਅੰਦਰੋਂ ਦੁਰਮਤ ਜਾਂਦੀ ਨਹੀਂ।
ਇਹਦੇ ਅੰਦਰ ਗੁਰਮਤ ਨਹੀਂ, ਇਹਦੇ ਅੰਦਰੋਂ ਦੁਰਮਤ ਜਾਂਦੀ ਨਹੀਂ।
ਮੈਂ ਕਹਿ ਕਹਿ ਕੇ ਥੱਕ ਗਿਆ, ਹਾਰ ਗਿਆ।
ਮੈਂ ਕਹਿ ਕਹਿ ਕੇ ਥੱਕ ਗਿਆ, ਹਾਰ ਗਿਆ।
ਮਹਾਰਾਜ ਕਹਿੰਦੇ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ।
ਮਹਾਰਾਜ ਕਹਿੰਦੇ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ।
ਇਹ ਦੁਰਮਤ ਤੋਂ ਨਹੀਂ ਟਲਦਾ।
ਇਹ ਦੁਰਮਤ ਤੋਂ ਨਹੀਂ ਟਲਦਾ।
ਦੁਰਮਤ ਵਿੱਚ ਬੰਦਾ ਮਾੜੇ ਕੰਮ ਹੀ ਕਰਦਾ ਜੀ, ਵਿਕਾਰ ਹੀ ਕਮਾਉਂਦਾ, ਦੁਨੀਆ ਦੇ ਭੋਗ ਬਿਲਾਸ ਭੋਗਦਾ, ਰੱਬ ਵਾਲੇ ਪਾਸੇ ਤੇ ਚੱਲਦਾ ਹੀ ਨਹੀਂ ਉਹ।
ਦੁਰਮਤ ਵਿੱਚ ਬੰਦਾ ਮਾੜੇ ਕੰਮ ਹੀ ਕਰਦਾ ਜੀ, ਵਿਕਾਰ ਹੀ ਕਮਾਉਂਦਾ, ਦੁਨੀਆ ਦੇ ਭੋਗ ਬਿਲਾਸ ਭੋਗਦਾ, ਰੱਬ ਵਾਲੇ ਪਾਸੇ ਤੇ ਚੱਲਦਾ ਹੀ ਨਹੀਂ।
ਉਹ ਤੇ ਹੰਕਾਰ ਦੇ ਨਸ਼ੇ ਵਿੱਚ ਚੂਰ ਰਹਿੰਦਾ, ਵਿਕਾਰਾਂ ਵਿੱਚ ਗਲਤਾਨ ਰਹਿੰਦਾ।
ਉਹ ਤੇ ਹੰਕਾਰ ਦੇ ਨਸ਼ੇ ਵਿੱਚ ਚੂਰ ਰਹਿੰਦਾ, ਵਿਕਾਰਾਂ ਵਿੱਚ ਗਲਤਾਨ ਰਹਿੰਦਾ।
ਜਿਹੜਾ ਬੰਦਾ ਗੁਰਮਤ ਦਾ ਧਾਰਨੀ ਹੋਏਗਾ, ਉਹ ਸ਼ਬਦ ਨੂੰ ਕਮਾਏਗਾ, ਉਹ ਗੁਰੂ ਕੇ ਭਾਣੇ ਵਿੱਚ ਤੁਰੇਗਾ, ਉਹ ਜੀਵਨ ਵਿੱਚ ਹੰਕਾਰ ਨੂੰ ਕਦੀ ਲਾਗੇ ਨਹੀਂ ਲੱਗਣ ਦਿੰਦਾ, ਨਿਮਰਤਾ ਵਿੱਚ ਜੀਵਨ ਬਤੀਤ ਕਰਦਾ ਹੈ।
ਜਿਹੜਾ ਬੰਦਾ ਗੁਰਮਤ ਦਾ ਧਾਰਨੀ ਹੋਏਗਾ, ਉਹ ਸ਼ਬਦ ਨੂੰ ਕਮਾਏਗਾ, ਉਹ ਗੁਰੂ ਕੇ ਭਾਣੇ ਵਿੱਚ ਤੁਰੇਗਾ, ਉਹ ਜੀਵਨ ਵਿੱਚ ਹੰਕਾਰ ਨੂੰ ਕਦੀ ਲਾਗੇ ਨਹੀਂ ਲੱਗਣ ਦਿੰਦਾ, ਨਿਮਰਤਾ ਵਿੱਚ ਜੀਵਨ ਬਤੀਤ ਕਰਦਾ, ਉਹ ਸਿਮਰਨ ਵੀ ਕਰਦਾ, ਬਾਣੀ ਵੀ ਪੜ੍ਹਦਾ, ਪਰ ਕਦੀ ਇਹ ਜਤਾਉਂਦਾ ਨਹੀਂ ਹੈ ਮੈਂ ਕੁਝ ਕੀਤਾ ਹੈ।
ਉਹ ਸਿਮਰਨ ਵੀ ਕਰਦਾ, ਬਾਣੀ ਵੀ ਪੜ੍ਹਦਾ, ਪਰ ਕਦੀ ਇਹ ਜਤਾਉਂਦਾ ਨਹੀਂ ਹੈ ਮੈਂ ਕੁਝ ਕੀਤਾ ਹੈ। ਜਿਹੜਾ ਗੁਰਮਤ ਦਾ ਧਾਰਨੀ ਹੈ ਉਹ ਬੰਦਾ, ਪਰ ਜਿਹੜਾ ਦੁਰਮਤ ਦਾ ਨਾ, ਦੁਰਮਤ ਵਿੱਚ ਖਜਿਤ ਬੰਦਾ, ਜੇ ਕਿਤੇ ਭੁੱਲ ਭੁਲੇਖੇ ਕੋਈ ਧਾਰਮਿਕ ਕਰਮ ਕਰ ਵੀ ਬੈਠੇ ਨਾ, ਤੇ ਉਸ ਧਾਰਮਿਕ ਕਰਮ ਦਾ ਦਿਖਾਵਾ ਕਰਦਾ ਤੇ ਢੰਡੋਰਾ ਪਿੱਟਦਾ ਕਿ ਵੇਖੋ ਮੈਂ ਆ ਕੁਝ ਕੀਤਾ ਹੈ।
ਜਿਹੜਾ ਗੁਰਮਤ ਦਾ ਧਾਰਨੀ ਹੈ ਉਹ ਬੰਦਾ, ਪਰ ਜਿਹੜਾ ਦੁਰਮਤ ਦਾ ਨਾ, ਦੁਰਮਤ ਵਿੱਚ ਖਜਿਤ ਬੰਦਾ, ਜੇ ਕਿਤੇ ਭੁੱਲ ਭੁਲੇਖੇ ਕੋਈ ਧਾਰਮਿਕ ਕਰਮ ਕਰ ਵੀ ਬੈਠੇ ਨਾ, ਤੇ ਉਸ ਧਾਰਮਿਕ ਕਰਮ ਦਾ ਦਿਖਾਵਾ ਕਰਦਾ ਤੇ ਢੰਡੋਰਾ ਪਿੱਟਦਾ ਕਿ ਵੇਖੋ ਮੈਂ ਆਹ ਕੁਝ ਕੀਤਾ ਹੈ।
ਮਹਾਰਾਜ ਕਹਿਣ ਲੱਗੇ, ਇਹਨੂੰ ਸਿਖਾਇਆ ਬਹੁਤ ਹੈ, ਇਹਨੂੰ ਸਮਝਾਇਆ ਬਹੁਤ ਹੈ, ਪਰ ਇਹ ਸਮਝਦਾ ਨਹੀਂ ਹੈ।
ਮਹਾਰਾਜ ਕਹਿਣ ਲੱਗੇ, ਇਹਨੂੰ ਸਿਖਾਇਆ ਬਹੁਤ ਹੈ, ਇਹਨੂੰ ਸਮਝਾਇਆ ਬਹੁਤ ਹੈ, ਪਰ ਇਹ ਸਮਝਦਾ ਨਹੀਂ ਹੈ।
ਮਹਾਰਾਜ ਆਖਦੇ ਆ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ।
ਮਹਾਰਾਜ ਆਖਦੇ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ।
ਇਹਨੂੰ ਜਿਸ ਪਾਸੇ ਤੋਰੀਦਾ ਉਸ ਪਾਸੇ ਨਹੀਂ ਜਾਂਦਾ ਨਾ।
ਇਹਨੂੰ ਜਿਸ ਪਾਸੇ ਤੋਰੀਦਾ ਉਸ ਪਾਸੇ ਨਹੀਂ ਜਾਂਦਾ ਨਾ।
ਇਹ ਮਨ ਤੇ ਐਸਾ ਹੈ, ਇਹਨੂੰ ਸਮਝਾ ਸਮਝਾ ਕੇ ਥੱਕ ਗਿਆ, ਪਰ ਮਾਇਆ ਦੇ ਵਿੱਚ ਖਜਿਤ ਹੋਇਆ ਮਨ ਸੁੱਤਾ ਪਿਆ ਹੈ। ਮਹਾਰਾਜ ਕਹਿੰਦੇ ਆ ਨਾ, ਨਾਮ ਕੀ ਬੇਲਾ ਬੁਰੇ ਕਾਮ ਕੋ ਓਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਹੀਂ ਮੰਨਦਾ ਨਾ ਮੇਰੀ ਗੱਲ। ਜਦੋਂ ਇਹਨੂੰ ਉਠਾਉਣਾ ਵਾ ਉੱਠਦਾ ਨਹੀਂ ਹੈ, ਪਰ ਜਦੋਂ ਦੁਰਮਤ ਵਿੱਚ ਨਸ਼ੇ ਦੇ ਵਿੱਚ ਚੂਰ ਹੈ ਤੇ ਮਾੜੇ ਕੰਮ ਲਈ ਅੱਧੀ ਰਾਤ ਨੂੰ ਉੱਠ ਕੇ ਦੌੜ ਪੈਂਦਾ ਹੈ। ਮਹਾਰਾਜ ਕਹਿੰਦੇ ਮਨ ਹੈ, ਜਦੋਂ ਚੰਗੇ ਕੰਮ ਲਈ ਉਠਾਉਣਾ ਹੈ ਉਦੋਂ ਆਖਦਾ ਉੱਠਿਆ ਨਹੀਂ ਜਾਂਦਾ, ਆਲਸੀ ਹੋ ਜਾਂਦਾ, ਸੁਸਤੀ ਆ ਜਾਂਦੀ ਹੈ, ਪਰ ਮਾੜੇ ਕੰਮਾਂ ਨੂੰ ਦੌੜ ਕੇ ਉੱਠ ਖੜਾ ਹੁੰਦਾ, ਉਦੋਂ ਇਹਦੇ ਸਰੀਰ ਦਾ ਕੁਝ ਨਹੀਂ ਦੁਖਦਾ ਹੁੰਦਾ। ਇਹ ਸੱਚਾਈ ਹੈ। ਬੰਦੇ ਨੂੰ ਬਾਣੀ ਪੜ੍ਹਨ ਲਈ ਕਹੀਏ, ਨਾਮ ਜਪਣ ਲਈ ਕਹੀਏ, ਬੰਦਾ ਸੌ ਬਹਾਨੇ ਮਾਰਦਾ, ਉੱਠਿਆ ਨਹੀਂ ਜਾਂਦਾ, ਥੱਕ ਗਿਆ, ਸਰੀਰ ਦੁਖਦਾ ਪਿਆ। ਪਰ ਜਦੋਂ ਕੋਈ ਵਿਕਾਰਾਂ ਨੂੰ ਭੋਗਣ ਦੀ ਗੱਲ ਆਉਂਦੀ ਹੈ, ਉਦੋਂ ਬੰਦੇ ਦੇ ਸਰੀਰ ਦੀ ਥਕਾਵਟ ਵੀ ਦੂਰ ਹੋ ਜਾਂਦੀ ਹੈ। ਮਹਾਰਾਜ ਕਹਿਣ ਲੱਗੇ ਮਨ ਹੈ ਤੇਰਾ। ਹਜ਼ੂਰ ਕਹਿਣ ਲੱਗੇ ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਤੁਸੀਂ ਗੁਰੂ ਤੇਗ ਬਹਾਦਰ ਜੀ ਦਾ ਇੱਕ ਬਚਨ ਪੜ੍ਹਦੇ ਹੋ ਰਾਗ ਜੈਜਾਵੰਤੀ ਅੰਦਰ। ਉਹ ਮਹਾਰਾਜ ਜੀ ਦਾ ਅਖੀਰਲਾ ਸ਼ਬਦ ਹੈ ਰਾਗ ਜੈਜਾਵੰਤੀ ਦਾ। ਉਹ ਸ਼ਬਦ ਹੈ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਫਿਰ ਅਗਲੀ ਪੰਕਤੀ ਹੈ, ਉੱਥੇ ਮਹਾਰਾਜ ਕਹਿੰਦੇ ਨਿਸ ਦਿਨ ਸੁਣ ਕੇ ਪ੍ਰਾਨ, ਪ੍ਰਾਨ ਨਹੀਂ ਹੈ ਪੁਰਾਣ ਹੈ ਨਾ। ਨਿਸ ਦਿਨ ਸੁਣ ਕੇ ਪੁਰਾਨ ਸਮਝਤ ਨਹਿ ਰੇ ਅਜਾਨ। ਆ ਮਨ ਹੈ ਉਹ ਜਿਹੜਾ ਦਿਨ ਰਾਤ ਗੁਰੂ ਦੀਆਂ ਗਾਥਾਵਾਂ ਵੀ ਸੁਣਦਾ ਹੈ, ਗੁਰੂ ਕੀ ਬਾਣੀ ਵੀ ਪੜ੍ਹਦਾ ਹੈ, ਇਹਨੇ ਪੁਰਾਣ ਵੀ ਪੜ੍ਹੇ, ਗ੍ਰੰਥ ਵੀ ਪੜ੍ਹੇ, ਬੜੇ ਧਾਰਮਿਕ ਕਿਤਾਬਾਂ ਪੜ੍ਹੀਆਂ, ਧਾਰਮਿਕ ਪੁਸਤਕਾਂ ਪੜ੍ਹੀਆਂ, ਬੜੇ ਸਮਾਗਮ ਵੇਖੇ ਨੇ। ਦਿਨ ਰਾਤ ਮਹਾਰਾਜ ਕਹਿਣ ਲੱਗੇ ਨਿਸ ਦਿਨ ਸੁਣ ਕੇ ਪੁਰਾਣ, ਦਿਨੇ ਵੀ ਸੁਣਦਾ ਧਾਰਮਿਕ ਗੱਲਾਂ, ਰਾਤ ਨੂੰ ਵੀ ਸੁਣਦਾ, ਪਰ ਅਸਰ ਨਹੀਂ ਹੁੰਦਾ ਤੇਰੇ ਤੇ। ਨਿਸ ਦਿਨ ਸੁਣ ਕੇ ਪੁਰਾਣ ਸਮਝਤ ਨਹਿ ਰੇ ਅਜਾਨ। ਤੂੰ ਇੰਨਾ ਕੁ ਅਣਜਾਣ ਬਣਿਆ ਫਿਰਦਾ, ਜੋ ਤੈਨੂੰ ਧਾਰਮਿਕ ਗ੍ਰੰਥ ਕਹਿੰਦੇ ਆ, ਜੋ ਤੈਨੂੰ ਗੁਰੂ ਕਹਿ ਰਿਹਾ, ਭਲਿਆ ਤੂੰ ਇੱਕ ਵੀ ਗੱਲ ਗੁਰੂ ਦੀ ਨਹੀਂ ਮੰਨਦਾ। ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਤੇ ਮਹਾਰਾਜ ਕਹਿੰਦੇ ਆ ਸਮਝਤ ਨਹਿ ਰੇ ਅਜਾਨ, ਤੂੰ ਕਿਉਂ ਨਹੀਂ ਸਮਝਦਾ ਪਿਆ? ਕਾਲ ਤੋਂ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਤੂੰ ਕਿੱਥੇ ਭੱਜ ਕੇ ਜਾਏਗਾ? ਕਾਲ ਤੇਰੇ ਵੱਲ ਵਧੀ ਆਉਂਦਾ ਈ, ਓਏ ਉਹਨੇ ਤੈਨੂੰ ਬੰਨ ਕੇ ਰੱਖ ਦਿੱਤਾ, ਤੇਰੇ ਕੋਲੋਂ ਭੱਜਿਆ ਨਹੀਂ ਜਾਣਾ ਕਿਤੇ।
ਮਹਾਰਾਜ ਨੇ ਪਿਆਰ ਨਾਲ ਸਮਝਾਉਂਦੇ। ਹਜ਼ੂਰ ਕਹਿਣ ਲੱਗੇ, ਕਿਉਂ ਢੀਠ ਹੋਇਆ ਪਿਆ, ਕਿਉਂ ਢੀਠ ਪੁਣਾ ਕਰਦਾ ਪਿਆ? ਮਨ ਸਮਝ ਲੈ। ਦਿਨੇ ਵੀ ਸਮਝਾਈਦਾ, ਰਾਤ ਨੂੰ ਵੀ ਸਮਝਾਈਦਾ, ਪਰ ਇਹ ਇਸ ਮਨ ਨੂੰ ਇੱਕ ਨਹੀਂ ਲੱਗਦੀ, ਕਿਉਂਕਿ ਵਿਕਾਰਾਂ ਵਿੱਚ ਖਜਿਤ ਹੈ ਨਾ ਇਹ ਮਨ, ਮੈਲ ਵਿੱਚ ਭਰਿਆ ਪਿਆ ਨਾ ਇਹ। ਸਤਿਗੁਰੂ ਜੀ ਕਹਿੰਦੇ ਆ, ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਮਾੜੇ ਪਾਸਿਓਂ ਨਹੀਂ ਟਲਦਾ ਜੀ, ਇਹ ਮਾੜੇ ਪਾਸੇ ਲਈ ਤੇ ਤਿਆਰ ਹੋ ਜਾਂਦਾ ਹੈ, ਚੰਗੇ ਪਾਸਿਓਂ ਟਲਦਾ ਹੈ। ਵੈਸੇ ਤੇ ਸਿਆਣਪ ਇਹ ਹੁੰਦੀ ਹੈ, ਜਿੰਨਾ ਹੋਵੇ, ਸਿਆਣੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸਨ, ਗਲਤ ਪਾਸੇ ਜਾਣ ਤੋਂ ਜਿੰਨਾ ਟਲਿਆ ਜਾਂਦਾ ਟਲੋ, ਮਾੜਾ ਕਰਨ ਤੋਂ ਜਿੰਨਾ ਟਲਿਆ ਜਾਂਦਾ ਟਲੋ। ਮਨ ਬੜਾ ਕਹੇਗਾ ਤੁਹਾਨੂੰ, ਪਰ ਟਲੋ, ਟਾਲੋ ਇਹਨੂੰ। ਵਕਤ ਹੁੰਦਾ ਹੈ, ਜਿਹੜਾ ਵਕਤ ਟਾਲ ਦਿੱਤਾ ਸੰਭਲ ਜਾਏਗਾ, ਜਿਹੜਾ ਵਕਤ ਨਾ ਟਾਲਿਆ ਗਿਆ, ਚੇਤੇ ਰੱਖਿਓ, ਫਿਰ ਬੰਦੇ ਕੋਲ ਵਕਤ ਨਹੀਂ ਰਹਿ ਜਾਂਦਾ ਕੁਝ ਵੇਖਣ। ਚੀਜ਼ ਹੈ ਨਾ ਇਹ ਵਕਤ ਹੈ, ਜਿਹੜਾ ਸਮਾਂ ਟਾਲ ਲਵਾਂਗੇ ਟਲ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰ ਭਾਈ ਇਹ ਦੁਰਮਤ ਤੋਂ ਨਹੀਂ ਟਲਦਾ ਤੇ ਗੁਰਮਤ ਵਾਲੇ ਪਾਸੇ ਤੇ ਜਾਂਦਾ ਹੀ ਨਹੀਂ। ਰਹਾਉ। ਫਿਰ ਅੱਗੇ ਕਹਿੰਦੇ, ਭਾਈ ਕੀ ਕਰੀਏ ਇਹਦਾ? ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਮਦ ਦਾ ਅਰਥ ਹੁੰਦਾ ਨਸ਼ਾ। ਇਹਨੂੰ ਮਾਇਆ ਦਾ ਨਸ਼ਾ ਚੜਿਆ ਵੇ, ਇਹਨੂੰ ਵਿਕਾਰਾਂ ਦਾ ਸਰੂਰ ਹੈ। ਮਾਇਆ ਦੇ ਵਿਕਾਰਾਂ ਦੇ ਮਾੜੇ ਕਰਮਾਂ ਦੇ ਨਸ਼ੇ ਵਿੱਚ ਬੌਰਾ ਹੋਇਆ ਫਿਰਦਾ, ਪਾਗਲ ਹੋਇਆ ਫਿਰਦਾ। ਹਰ ਜਸ ਨਹਿ ਉਚਰੈ, ਕਦੀ ਵੀ ਇਹਨੇ ਆਪਣੀ ਜਿਹਬਾ ਤੋਂ ਹਰੀ ਦਾ ਜਸ ਨਹੀਂ ਗਾਇਆ, ਕਦੀ ਮਾਲਕ ਦੇ ਗੁਣ ਨਹੀਂ ਗਾਏ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਤੇ ਕਰਦਾ ਕੀ ਹੈ? ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਮਹਾਰਾਜ ਕਹਿਣ ਲੱਗੇ, ਬਸ ਇਹਨੂੰ ਇੱਕੋ ਚੀਜ਼ ਹੈ, ਵੱਖ-ਵੱਖ ਤਰ੍ਹਾਂ ਦੇ ਦਿਖਾਵੇ ਕਰਕੇ, ਪਰਪੰਚ ਕਰ ਕਰਕੇ ਮਹਾਰਾਜ ਕਹਿਣ ਲੱਗੇ ਦੁਨੀਆ ਨੂੰ ਠੱਗਦਾ ਫਿਰਦਾ, ਦੁਨੀਆ ਨੂੰ ਠੱਗ ਕੇ, ਲੋਕਾਂ ਨੂੰ ਲੁੱਟ ਕੇ, ਕਪਟ ਕਮਾ ਕੇ ਆਪਣਾ ਢਿੱਡ ਪਿਆ ਭਰਦਾ ਹੈ। ਮਹਾਰਾਜ ਕਹਿਣ ਲੱਗੇ, ਪਰ ਤੈਨੂੰ ਪਤਾ ਹੈ, ਜੇ ਤੂੰ ਕਵੇਂ ਜੀ ਮੈਂ ਤੇ ਆਪਣੇ ਪਰਿਵਾਰ ਲਈ ਕਰਦਾ ਜੀ, ਮੈਂ ਤੇ ਆਪਣਿਆਂ ਲਈ ਕਰਦਾ। ਮਹਾਰਾਜ ਕਹਿਣ ਲੱਗੇ, ਪਰ ਚੇਤਾ ਰੱਖੀ, ਕਰ ਪਰਪੰਚ ਬਹੁਤ ਧਨ ਲਿਆਵੇ। ਮਹਾਰਾਜ ਕਹਿਣ ਲੱਗੇ, ਚੇਤਾ ਰੱਖ, ਤੂੰ ਪਰਪੰਚ ਬਹੁਤ ਕਰਦਾ, ਬਹੁ ਪਰਪੰਚ ਕਰ ਪਰ ਤਨ ਲਿਆਵੈ। ਮਹਾਰਾਜ ਕਹਿਣ ਲੱਗੇ, ਪਰ ਜਿਹੜਾ ਪਰਪੰਚ ਕਰਕੇ ਬੇਗਾਨਾ ਧਨ ਲੁੱਟ ਕੇ ਪਰਾਇਆ ਹੱਕ ਮਾਰ ਕੇ ਘਰ ਵਿੱਚ ਲੈ ਕੇ ਆਉਣਾ, ਕੀ ਇਹ ਤੇਰਾ ਪਰਿਵਾਰ ਦਾ ਸਹਾਇਕ ਬਣ ਜਾਏਗਾ? ਮਹਾਰਾਜ ਕਹਿਣ ਲੱਗੇ, ਕੀ ਤੇਰੇ ਪਰਿਵਾਰ ਵਾਲੇ ਤੇ ਮਿੱਤਰ ਸੱਜਣ ਤੇਰੇ ਨਾਲ ਖੜੇ ਹੋ ਜਾਣਗੇ? ਮਹਾਰਾਜ ਕਹਿਣ ਲੱਗੇ, ਨਾ, ਕਿਸੇ ਨੇ ਤੇਰੇ ਨਾਲ ਨਹੀਂ ਖੜਨਾ। ਤੇਰੇ ਹੀ ਕਰਮਾਂ ਦਾ ਹਿਸਾਬ ਉਹ ਤੇਰੇ ਨਾਲ ਹੀ ਹੋਣਾ। ਉਥੇ ਕੋਈ ਤੇਰੀ ਪਤਨੀ, ਤੇਰਾ ਪਤੀ, ਤੇਰੀ ਭੈਣ, ਤੇਰਾ ਭਰਾ, ਮਿੱਤਰ ਸੱਜਣ, ਤੇਰੀ ਔਲਾਦ, ਉਥੇ ਕਿਸੇ ਨੇ ਨਹੀਂ ਬਾਂਹ ਫੜਨੀ ਤੇਰੀ। ਸਤਿਗੁਰ ਜੀ ਆਖਦੇ, ਇਸ ਕਰਕੇ ਆ ਚੋਰੀਆਂ, ਠੱਗੀਆਂ ਮਾਰਨੀਆਂ, ਦੁਨੀਆ ਨੂੰ ਲੁੱਟਣਾ, ਛਲ ਫਰੇਬ ਕਰਨਾ ਛੱਡ ਦੇ। ਮਹਾਰਾਜ ਆਖਦੇ ਆ, ਪਾਪ ਕਮਾ ਕਮਾ ਕੇ ਆਪਣਾ ਪੇਟ ਭਰੀ ਜਾਣਾ, ਦੂਜਿਆਂ ਦੇ ਪੇਟ ਨੂੰ ਵੱਢ ਵੱਢ ਕੇ, ਇਹਦੇ ਨਾਲੋਂ ਤੇ ਭੁੱਖਾ ਮਰਨਾ ਚੰਗਾ ਹੈ। ਦੂਜਿਆਂ ਦਾ ਹੱਕ ਮਾਰ ਕੇ ਆਪਣੇ ਘਰ ਨੂੰ ਭਰ ਕੇ ਕਦੀ ਕੋਈ ਸੁਖੀ ਨਹੀਂ ਹੁੰਦਾ। ਮਹਾਰਾਜ ਕਹਿਣ ਲੱਗੇ, ਉਹ ਕੱਖਾਂ ਦੀ ਕੁੱਲੀ ਚੰਗੀ ਹੈ ਕਿਸੇ ਦਾ ਹੱਕ ਮਾਰਨ ਦੇ ਨਾਲੋਂ। ਇਸ ਕਰਕੇ ਮਹਾਰਾਜ ਕਹਿੰਦੇ ਆ, ਕਰ ਪਰਪੰਚ ਜਗਤ ਕੋ ਡਹਿ ਕੇ ਆਪਣੋ ਉਦਰ ਭਰੈ। ਫਿਰ ਮਹਾਰਾਜ ਕਹਿਣ ਲੱਗੇ, ਇਹਨੂੰ ਨਹੀਂ ਲੱਗਦੀ, ਇਸ ਮਨ ਨੂੰ ਨਹੀਂ, ਬੜਾ ਸਮਝਾ ਲਓ, ਇਹਨੂੰ ਨਹੀਂ ਲੱਗਦੀ। ਨਾ ਹਰੀ ਦਾ ਜਸ ਸੁਣਦਾ, ਨਾ ਗਾਉਂਦਾ। ਹਾਂ, ਗੱਲਾਂ ਜਿੰਨੀਆਂ ਮਰਜ਼ੀ ਕਰਾਈ ਚੱਲੋ ਇਹਦੇ ਕੋਲ। ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਜਿੰਨਾ ਮਰਜ਼ੀ ਗੱਲਾਂ ਇਹਦੇ ਕੋਲੋਂ ਕਰਾਈ ਚੱਲੋ, ਧਾਰਮਿਕ ਕਰਵਾਈ ਚੱਲੋ, ਲੈਕਚਰ ਜਿੰਨੇ ਮਰਜ਼ੀ ਕਰਵਾਈ ਚੱਲੋ। ਵੈਸੇ ਅੱਜ ਕੱਲ ਹਰ ਬੰਦਾ ਉਪਦੇਸ਼ਕ ਬਣਨਾ ਚਾਹੁੰਦਾ ਹੈ, ਆਪ ਨਹੀਂ ਕੁਝ ਕਰਨਾ ਚਾਹੁੰਦਾ। ਲੋਕਾਂ ਨੂੰ ਸਿਖਾਉਣਾ ਚਾਹੁੰਦਾ ਹੈ, ਲੋਕਾਂ ਨੂੰ ਸਮਝਾਉਣਾ ਚਾਹੁੰਦਾ ਹੈ ਵੀ ਲੋਕੋ ਆ ਕਰੋ, ਆ ਕਰਨਾ ਚਾਹੀਦਾ, ਆਪ ਭਾਵੇਂ ਉਹਨੇ ਡੱਕਾ ਨਾ ਤੋੜਿਆ ਹੋਵੇ। ਇਹ ਸੱਚਾਈ ਹੈ। ਹਰ ਬੰਦਾ ਗੁਰੂ ਬਣਨਾ ਚਾਹੁੰਦਾ, ਚੇਲਾ ਨਹੀਂ ਬਣਨਾ ਚਾਹੁੰਦਾ। ਪਤਾ ਚੇਲਾ ਬਣ ਕੇ ਤੇ ਵਚਨ ਕਮਾਉਣਾ ਪੈਂਦਾ ਹੈ, ਹਨਾ ਜੀ? ਸਿੱਖ ਬਣ ਕੇ ਤੇ ਬਚਨ ਕਮਾਉਣਾ ਪੈਂਦਾ ਗੁਰੂ ਦਾ ਨਾ। ਉਹ ਸਿੱਖ ਹੀ ਨਹੀਂ ਜਿਹੜਾ ਗੁਰੂ ਦਾ ਬਚਨ ਨਹੀਂ ਕਮਾਉਂਦਾ ਪਿਆ। ਉਵੇਂ ਭਾਵੇਂ ਜਿੰਨੀਆਂ ਮਰਜ਼ੀ ਤੁਸੀਂ ਫੜਾ ਮਾਰੀ ਚੱਲੋ, ਮੈਂ ਜੀ ਬਹੁਤ ਵੱਡਾ ਸਿੱਖ, ਮੈਂ ਆਹ ਕੀਤਾ, ਉਹ ਕੀਤਾ, ਜਿੰਨੇ ਗੁਰੂ ਜੀ ਦਾ ਬਚਨ ਨਹੀਂ ਮੰਨਿਆ ਉਹ ਸਿੱਖ ਥੋੜਾ ਹੋ ਸਕਦਾ। ਚੇਲਾ ਬਣਨਾ ਬਹੁਤ ਔਖਾ ਹੈ, ਗੁਰੂ ਬਣਨਾ ਬਹੁਤ ਸੌਖਾ ਹੈ। ਹਰ ਬੰਦਾ ਉਪਦੇਸ਼ਕ ਬਣਨਾ, ਗੁਰੂ ਪਤਾ ਹੈ ਗੁਰੂ ਬਣ ਕੇ ਉਪਦੇਸ਼ ਹੀ ਦੇਣਾ।
ਬਚਨ ਹੀ ਦੇਣਾ ਵੀ ਆਹ ਕਰ ਲੋ ਜੀ, ਉਹ ਕਰ ਲੋ, ਪਰ ਆਪ ਤੇ ਕੁਝ ਕਰਨਾ ਨਹੀਂ। ਮਹਾਰਾਜ ਕਹਿਣ ਲੱਗੇ ਨਾ ਉਪਦੇਸ਼ਕ ਵੀ ਬਣੀ, ਪਰ ਪਹਿਲਾਂ ਕਮਾਈ, ਪਹਿਲਾਂ ਕੁਝ ਕਮਾ। ਆਪ ਜਪੈ ਅਵਰੈ। ਇਹ ਨਹੀਂ ਕਿਹਾ ਵੀ ਪਹਿਲਾਂ ਅਵਰੈ ਨਾਮ ਜਪਾਓ ਫਿਰ ਆਪ ਜਪੋ, ਨਾ, ਪਹਿਲਾਂ ਆਪ ਜਪ। ਇੰਨਾ ਕੁ ਜਪ ਵੀ ਤੂੰ ਹੁਣ ਉਪਦੇਸ਼ ਦੇਣ ਦੇ ਜੋਗਾ ਹੋ ਜਾਏ। ਮਹਾਰਾਜ ਕਹਿਣ ਲੱਗੇ ਪਰ ਜੇ ਤੂੰ ਚਾਹੁੰਦਾ ਵੀ ਬਸ ਬਸ ਉਪਦੇਸ਼ ਹੀ ਦੇਣਾ ਹੈ ਆਪਾਂ ਤੇ, ਬਸ ਲੋਕਾਂ ਨੂੰ ਸਮਝਾਉਣਾ, ਲੋਕਾਂ ਨੂੰ ਸੁਣਾਉਣਾ, ਆਪ ਨਾ ਸੁਣਨੀ ਹੈ ਤੇ ਨਾ ਆਪ ਮੰਨਣੀ ਹੈ, ਇਵੇਂ ਤੇਰਾ ਜੀਵਨ ਦਾ ਉਧਾਰ ਨਹੀਂ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਭਾਈ ਇਹ ਸੰਸਾਰ ਹੈ। ਇੱਕ ਮਾਈ ਕਿਸੇ ਸੰਤ ਕੋਲ ਜਾਂਦੀ ਹੈ, ਆਪਣੇ ਬੱਚੇ ਨੂੰ ਨਾਲ ਲੈ ਕੇ ਗਈ। ਕਹਿਣ ਲੱਗੀ ਸੰਤ ਜੀ ਇਸ ਬੱਚੇ ਨੂੰ ਆਪਣੇ ਕੋਲ ਰੱਖ ਲਓ, ਕੁਝ ਸਿੱਖ ਜਾਏਗਾ, ਜੀਵਨ ਸਵਰ ਜਾਏਗਾ ਇਹਦਾ, ਮਾੜੀ ਸੰਗਤ ਤੋਂ ਬਚ ਜਾਏਗਾ। ਸੰਤ ਪੁੱਛਦਾ ਮਾਈ ਤੂੰ ਆਪਣੇ ਬੱਚੇ ਨੂੰ ਕੀ ਬਣਾਉਣਾ ਚਾਹੁੰਦੀ ਹੈ? ਚੇਲਾ ਬਣਾਉਣਾ ਕਿ ਗੁਰੂ ਬਣਾਉਣਾ ਹੈ? ਮਾਂ ਪੁੱਛਦੀ ਹੈ ਜੀ ਜ਼ਿਆਦਾ ਸਤਿਕਾਰ ਕਿਹਦਾ ਹੁੰਦਾ ਹੈ, ਜ਼ਿਆਦੀ ਵਾਹ ਵਾਹ ਕਿਹਦੀ ਹੁੰਦੀ ਹੈ? ਤੇ ਉਹ ਸੰਤ ਕਹਿੰਦਾ ਮਾਂ ਜ਼ਿਆਦੀ ਵਾਹ ਵਾਹ ਤੇ ਗੁਰੂ ਦੀ ਹੋਣੀ ਹੈ, ਜ਼ਿਆਦਾ ਸਤਿਕਾਰ ਤੇ ਗੁਰੂ ਦਾ ਹੀ ਹੋਣਾ ਹੈ, ਜਿਹੜਾ ਗੁਰੂ ਹੈ ਸਤਿਕਾਰ ਉਹਦੇ ਹੋਏਗਾ। ਤੇ ਆਖਦੇ ਫਿਰ ਚੇਲਾ ਨਾ ਬਣਾਓ ਇਹਨੂੰ, ਫਿਰ ਗੁਰੂ ਹੀ ਬਣਾਓ। ਆਪਾਂ ਚੇਲਾ ਬਣ ਕੇ ਕੀ ਲੈਣਾ ਹੈ, ਆਪਾਂ ਗੁਰੂ ਬਣਾਂਗੇ। ਪਰ ਉਹ ਭੁੱਲ ਜਾਂਦੀ ਹੈ ਵੀ ਜਿੰਨਾ ਚਿਰ ਚੇਲਾ ਨਹੀਂ ਬਣਿਆ ਜਾਂਦਾ ਉਨਾ ਚਿਰ ਗੁਰੂ ਨਹੀਂ ਬਣ ਸਕਦਾ। ਯਾਦ ਰੱਖਿਓ, ਪਹਿਲਾਂ ਚੇਲੇ ਬਣਦਾ ਤੇ ਤਾਂ ਹੀ ਗੁਰੂ ਬਣੇਗਾ ਨਾ। ਅੱਜ ਚੇਲਾ ਬਣਨ ਲਈ ਕੋਈ ਤਿਆਰ ਨਹੀਂ, ਹਰ ਬੰਦਾ ਉਪਦੇਸ਼ ਦੇਣ ਲਈ ਤਿਆਰ ਬੈਠਾ ਹੋਇਆ, ਹਰ ਬੰਦਾ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਹੇ ਮਨੁੱਖ, ਹਮੇਸ਼ਾ ਆਪਣੇ ਵੱਲ ਝਾਤ ਮਾਰਿਆ ਕਰ, ਆਪਣੇ ਵੱਲ। ਸਤਿਗੁਰੂ ਜੀ ਨੇ ਬਚਨ ਕੀਤਾ, ਕਹਿ ਦਿੱਤਾ ਇਹ ਨਹੀਂ ਸਮਝਦਾ, ਇਹਨੂੰ ਬੜਾ ਸਮਝਾਇਆ। ਫਿਰ ਮਹਾਰਾਜ ਕਹਿਣ ਲੱਗੇ ਮੈਨੂੰ ਲੱਗਦਾ ਇਹ ਕੁੱਤੇ ਦੀ ਪੂਛ ਵਰਗਾ ਹੈ। ਹਜ਼ੂਰ ਨੇ ਆਖਿਆ ਸੁਆਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਜੇ ਕੁੱਤੇ ਦੀ ਪੂਛ ਨੂੰ ਆਖਦਿਆ ਵੀ ਬੜੇ ਸਾਲ ਕੋਸ਼ਿਸ਼ ਕੀਤੀ ਗਈ ਵੀ ਸਿੱਧੀ ਹੋ ਜੇ, ਕਹਿਣ ਲੱਗੇ ਪਰ ਭਈ ਸਿੱਧੀ ਨਹੀਂ ਹੋਈ। ਮਹਾਰਾਜ ਕਹਿਣ ਲੱਗੇ ਸੁਆਨ, ਸੁਆਨ ਦਾ ਕੁੱਤਾ ਹੁੰਦਾ ਹੈ, ਸੁਆਨ ਪੂਛ ਜੋ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਆ ਮਨਮੁਖ ਬੰਦਾ, ਇਹ ਬੇਮੁਖ ਮਨ ਕੁੱਤੇ ਦੀ ਪੂਛ ਵਰਗਾ, ਇਹਨੂੰ ਕਹਿ ਕਹਿ ਕੇ ਥੱਕ ਗਿਆ ਪਰ ਸਿੱਧਾ ਨਹੀਂ ਹੋਇਆ। ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਗੁਰੂ ਦੇ ਬਚਨਾਂ ਨੂੰ ਕਦੀ ਇਹਨੇ ਕੰਨਾਂ ਨਾਲ ਸੁਣਿਆ ਤੇ ਜ਼ਰੂਰ ਹੈ, ਪਰ ਕਦੀ ਕੰਨਾਂ ਵਿੱਚ ਵਸਾਇਆ ਨਹੀਂ ਹੈ। ਸੁਣਦਾ ਜ਼ਰੂਰ ਹੈ, ਸੁਣਦਾ ਤੇ ਹੈ, ਪੜ੍ਹਦਾ ਤੇ ਹੈ, ਪਰ ਉਹਨੂੰ ਆਪਣੇ ਜੀਵਨ ਵਿੱਚ ਮੰਨਦਾ ਨਹੀਂ ਹੈ। ਮਹਾਰਾਜ ਨੇ ਕਹਿਓ ਨਾ ਕਾਨ ਧਰੈ। ਕਾਨ ਧਰੈ ਦਾ ਅਰਥ ਹੈ ਆਪਣੇ ਅੰਦਰ ਨਹੀਂ ਧਰਿਆ ਗੁਰੂ ਦਾ ਬਚਨ, ਇਧਰੋਂ ਸੁਣਿਆ ਤੇ ਉਧਰੋਂ ਕੱਢ ਦਿੱਤਾ, ਆਪਣੇ ਅੰਦਰ ਨਹੀਂ ਰੱਖਿਆ ਗੁਰੂ ਦਾ ਬਚਨ, ਹੈ ਨਾ। ਸੁਣਦੇ ਤੇ ਹਾਂ ਆਪਾਂ, ਪਰ ਕਿੰਨਾ ਕਿੰਨੇ ਚਿਰ ਸੁਣਦੇ ਹਾਂ? ਇੱਕ ਕੰਨ ਚੋਂ ਸੁਣਦੇ ਹਾਂ, ਦੂਜੇ ਤੋਂ ਕੱਢ ਦਿੰਦੇ ਹਾਂ। ਐਸੇ ਬੰਦਿਆਂ ਦੀ ਰੱਬ ਦੀ ਦਰਗਾਹ ਵਿੱਚ ਕੋਈ ਕੀਮਤ ਨਹੀਂ ਹੈ, ਯਾਦ ਰੱਖਿਓ। ਕੀਮਤ ਉਹਨਾਂ ਦੀ ਪਏਗੀ ਜਿਹੜੇ ਗੁਰੂ ਦੇ ਬਚਨਾਂ ਨੂੰ ਇੱਕ ਕੰਨ ਨਾਲ ਸੁਣਦੇ ਆ ਤੇ ਬਸ ਅੰਦਰ ਹੀ ਸਮਾ ਲੈਂਦੇ ਆ। ਇਹ ਨਹੀਂ ਵੀ ਇੱਕ ਤੋਂ ਸੁਣਿਆ ਤੇ ਦੂਜੇ ਤੋਂ ਬਾਹਰ ਕੱਢੀ ਗਏ। ਮਹਾਰਾਜ ਕਹਿਣ ਲੱਗੇ, ਸੁਆਨ ਪੋਚ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਫਿਰ ਅਖੀਰ ਤੇ ਕਹਿ ਦਿੱਤਾ, ਕਹੋ ਨਾਨਕ ਭਜ ਰਾਮ ਨਾਮ ਨਿਤ। ਸਤਿਗੁਰੂ ਜੀ ਕਹਿਣ ਲੱਗੇ, ਇਸ ਕਰਕੇ ਭਾਈ ਉਸ ਪਰਮਾਤਮਾ ਦਾ ਨਾਮ ਜਪ, ਨਿਤ ਜਪਿਆ ਕਰ, ਸਮਾਂ ਥੋੜ੍ਹਾ ਤੇਰੇ ਕੋਲ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਜਿਹੜਾ ਕੰਮ ਦੁਨੀਆ ਤੇ ਸਵਾਰਨ ਆਇਆ, ਇਹ ਕੰਮ ਤਾਂ ਸਵਰਨਾ, ਇਹ ਕੰਮ ਤਾਂ ਰਾਸ ਹੋਣਾ ਜੇ ਪਰਮਾਤਮਾ ਦਾ ਨਾਮ ਜਪੇਗਾ। ਜੇ ਤੂੰ ਬੰਦਗੀ ਨਹੀਂ ਕੀਤੀ, ਜੇ ਤੂੰ ਪਰਮਾਤਮਾ ਦੀ ਇਬਾਦਤ ਨਹੀਂ ਨਾ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਭਲਿਆ ਫਿਰ ਤੇ ਜੀਵਨ ਦਾ ਕੰਮ ਸਵਰਨਾ ਨਹੀਂ ਹੈ, ਫਿਰ ਤੇਰੇ ਜੀਵਨ ਦਾ ਮਨੋਰਥ ਨਹੀਂ ਪੂਰਾ ਹੋਣਾ। ਪੂਰਾ ਉਦੋਂ ਹੋਣਾ ਜਦੋਂ ਨਾਮ ਜਪਾਂਗੇ, ਜਦੋਂ ਬੰਦਗੀ ਕਰਾਂਗੇ। ਇਸ ਲਈ ਮਹਾਰਾਜ ਅੱਜ ਦੇ ਇਸ ਪਵਿੱਤਰ ਸ਼ਬਦ ਵਿੱਚ ਕਹਿ ਰਿਹਾ, ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਇਸ ਕਰਕੇ ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਨਾਂ ਨੇ ਬਾਰ-ਬਾਰ ਮਨ ਨੂੰ ਮੁਖਾਤਬ ਕੀਤਾ ਹੈ, ਬਾਰ-ਬਾਰ ਸਮਝਾਉਂਦੇ ਆ, ਜ਼ਿੰਦਗੀ ਬਹੁਤ ਥੋੜੀ ਰਹਿ ਗਈ ਹੈ, ਸੰਭਲ ਜਾਓ, ਵਕਤ ਨੂੰ ਸੰਭਾਲ ਲਓ। ਜਿਹੜਾ ਬੰਦਾ ਵਕਤ ਨੂੰ ਸੰਭਾਲ ਲੈਂਦਾ ਹੈ, ਉਹ ਅਕਾਲ ਆਪਣੇ ਸਿੱਖ ਨੂੰ ਸੰਭਾਲ ਲੈਂਦਾ। ਇਸ ਕਰਕੇ ਸਾਧ ਸੰਗਤ ਜੀ, ਅੱਜ ਦਾ ਇਹ ਪਾਵਨ ਬਚਨ ਆਪਾਂ ਵਿਚਾਰਿਆ। ਕੱਲ ਇਸ ਤੋਂ ਅਗਲਾ ਸ਼ਬਦ ਹੈ ਤੇ ਕੱਲ ਦਾ ਬਚਨ ਹੈ ਜੀ ਦੇਵ ਗੰਧਾਰੀ ਮਹੱਲਾ ਨਾਵਾਂ।
ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਇਹ ਕੱਲ ਦਾ ਬਚਨ, ਇਹਨੂੰ ਅਸੀਂ ਕੱਲ ਵਿਚਾਰਾਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ। ਆਓ ਕੁਝ ਸਮਾਂ ਨਾਮ ਜਪਣਾ, ਸਾਰੇ ਜੁੜਿਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।